ਸਾਹਿਬ ਸਿੰਘ ਨਾਂ ਹੈ ਜੀ ਮੇਰਾ, ਪ੍ਰਾਪਰਟੀ ਦਾ ਕਾਰੋਬਾਰ ਹੈ। ਪਹਿਲੋਂ ਸਰਕਾਰ ਨੇ ਮਤਲਬ ਜਦੋਂ ਵਜ਼ਾਰਤ ਬਣੀ ਇਹਨਾਂ ਦੀ ਆਪਣੀ, ਇਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਵਾਇਆ ਕਿ ਅਸੀਂ ਜੋ ਆਉਂਦੇ ਅਸੀਂ ਐਨਓਸੀ ਦਾ ਜਿਹੜਾ ਮੁੱਦਾ ਵਾ ਉਹ ਚੁੱਕਾਂਗੇ ਅਤੇ ਐਨਓਸੀ ਜਿਹੜੀ ਆ ਉਹ ਮਾਫ ਕਰਾਂਗੇ। ਇਸ ਦੇ ਬਾਵਜੂਦ ਹੁਣ ਪਿਛਲੇ ਇਸ ਸਾਲ ਵਿਧਾਨ ਸਭਾ ਜਿਹੜਾ ਮਤਾ ਪਾਸ ਕਰਕੇ ਨੋਟੀਫਿਕੇਸ਼ਨ ਜਿਹੜਾ ਅਸੀਂ ਜਾਰੀ ਕਰਨਾ ਸੀ, ਉਹ ਅੱਜ ਦੋ ਮਹੀਨੇ ਬੀਤ ਗਏ ਆ, ਨੋਟੀਫਿਕੇਸ਼ਨ ਇਹਨਾਂ ਨੇ ਜਾਰੀ ਨਹੀਂ ਕੀਤਾ, ਜਦ ਕਿ ਆਮ ਜਨਤਾ ਨੂੰ, ਸਾਡੇ ਕਾਰੋਬਾਰ ਨੂੰ ਬਹੁਤ ਠੇਸ ਲੱਗੀ ਆ। ਕਚਹਿਰੀ ਦੇ ਵਿੱਚ ਜਿਹੜੀਆਂ ਵਾ ਉਹ ਰਜਿਸਟਰੀਆਂ ਨਹੀਂ ਹੋ ਰਹੀਆਂ, ਰਿਸ਼ਵਤ ਤੜਾ ਤੜ ਵੱਧ ਗਈ ਆ, ਕਾਰੋਬਾਰ ਨਹੀਂ ਹੋ ਰਿਹਾ, ਕੋਈ ਮੀਟਰ ਬਿਜਲੀ ਦਾ ਬਿੱਲ ਨਹੀਂ ਲੱਗਣ, ਮੀਟਰ ਨਹੀਂ ਲੱਗਣ ਦਿਆ ਬਿਜਲੀ ਦਾ, ਉੱਥੇ ਕੋਈ ਨੋਟੀਫਿਕੇਸ਼ਨ ਨਹੀਂ ਆ। ਤਹਿਸੀਲਦਾਰ ਜਿਹੜਾ ਵਾ ਉਹ ਮਤਲਬ ਕਿ ਰਜਿਸਟਰੀਆਂ ਨਹੀਂ ਕਰਦੇ। ਪਬਲਿਕ ਇਸ ਨਾਲ ਬਹੁਤ ਮਤਲਬ ਕਿ ਜਿਹੜੀ ਆ ਸਰਕਾਰੀ ਸਟਾਮ ਗੌਰਮੈਂਟ ਦੇ ਖਜ਼ਾਨੇ ਨੂੰ ਵੀ ਫਰਕ ਪਿਆ ਵਾ। ਅਸੀਂ ਤੇ ਸਰਕਾਰ ਦੇ ਅੱਗੇ ਇਹੋ ਬੇਨਤੀ ਕਰਦੇ ਆ ਕਿ ਜਿਹੜਾ ਇਹ ਨੋਟੀਫਿਕੇਸ਼ਨ ਆ, ਜਿਹਨੂੰ ਜਲਦ ਤੋਂ ਜਲਦ ਬਹਾਲ ਕੀਤਾ ਜਾਵੇ ਤੇ ਜਿਹੜਾ ਕਾਰੋਬਾਰ ਆ ਉਹ ਬੁਲੰਦੀਆਂ ਤੇ ਪਹੁੰਚੇ, ਗੌਰਮੈਂਟ ਦਾ ਜਿਹੜਾ ਖਜ਼ਾਨਾ ਵਾ ਉਹ ਵੀ ਭਰੇ। ਇਹੋ ਅਸੀਂ ਕਹਿੰਦੇ ਆ ਕਿ ਵੇਖੋ ਵਿਕਾਸ ਆ, ਵਿਕਾਸ ਦੇ ਨਾਲ ਇਹ ਵੀ ਨੋਟੀਫਿਕੇਸ਼ਨ ਜਿਹੜਾ ਜਾਰੀ ਹੋਣਾ ਚਾਹੀਦਾ। ਗਰੀਬ ਤਬਕਾ, ਜਿਨ੍ਹਾਂ ਨੇ ਗਰੀਬਾਂ ਨੇ ਪਲਾਟ ਲਏ ਆ, ਕਿਸੇ ਨੇ ਵਿਆਹ ਕਰਨਾ, ਕਿਸੇ ਨੇ ਬੱਚੇ ਨੂੰ ਬਾਹਰ ਭੇਜਣਾ ਵਾ, ਸਭ ਲੋਕੀ ਫਸੇ ਪਏ ਆ ਬਿਆਨੇ ਦੇ ਕੇ। ਕੋਈ ਵੀ ਕਿਸੇ ਦਾ ਮਸਲਾ ਹੱਲ ਨਹੀਂ ਹੋ ਰਿਹਾ। ਕਿਸੇ ਨੇ ਵਿਆਜੀ ਪੈਸੇ ਚੁੱਕ ਕੇ ਪਲਾਟ ਦਿੱਤਾ ਵਾ, ਸਭ ਨੂੰ ਵਿਆਜ ਪੈਣ ਦੇ, ਨਾ ਹੀ ਕੋਈ ਰਜਿਸਟਰੀ ਹੋ ਰਹੀ ਆ। ਅਗਰ ਰਜਿਸਟਰੀ ਬਿਨਾਂ ਐਨਓਸੀ ਤੋਂ ਕਰਦੇ ਆ ਤੇ ਤਹਿਸੀਲਦਾਰ ਜਾਂ ਵਸੀਕੇ ਜਿਹੜੇ ਆ ਇਹ ਰਿਸ਼ਵਤ ਲੈ ਕੇ ਕਰਦੇ ਵਸੀਕੇ। ਮੁੱਖ ਮੰਤਰੀ ਸਾਹਿਬ ਨੇ ਬਿਆਨ ਕੀਤਾ ਵਾ ਕਿ ਜੇ ਤੁਹਾਡੇ ਕੋਲ ਕੋਈ ਰਿਸ਼ਵਤ ਮੰਗਦਾ ਵਾ ਤੇ ਪੈਸੇ ਦਿੰਦੇ ਆ ਤੇ ਵੀਡੀਓ ਬਣਾਓ, ਜਦ ਕਿ ਉਹਨਾਂ ਨੇ ਖੁਦ ਆਪ ਨਹੀਂ ਪੈਸੇ ਲੈਂਦੇ, ਬਿਨਾਂ ਵਿਚੋਲਾ ਪਾ ਕੇ ਪੈਸੇ ਲੈ ਰਹੇ ਆ। ਅਸੀਂ ਤਾਂ ਇਹੋ ਬੇਨਤੀ ਕਰਾਂਗੇ, ਜਿਹੜਾ ਸਾਡਾ ਕਾਰੋਬਾਰ ਆ ਉਹ ਬਹੁਤ ਘਾਟੇ ਜਾ ਰਿਹਾ ਵਾ, ਸਰਕਾਰ ਦੇ ਸਟਾਮਾਂ ਨੂੰ ਜਿਹੜਾ ਸਰਕਾਰ ਉਹ ਵੀ ਬਹੁਤ ਘਾਟਾ ਪੈ ਰਿਹਾ ਵਾ। ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹੋ ਬੇਨਤੀ ਕਰਦੇ ਆ ਕਿ ਜਿਹੜਾ ਐਨਓਸੀ ਦਾ ਨੋਟੀਫਿਕੇਸ਼ਨ ਹੈ, ਇਹਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ। ਇਹ ਮੁੱਦਾ ਵਾ, ਅਸੀਂ ਸਰ ਸਰਕਾਰ ਦੇ ਤੱਕ ਪਹੁੰਚਾਉਣਾ ਉਹਨਾਂ ਦੇ ਜ਼ਰੀਏ। ਉਹਨਾਂ ਨੂੰ ਬੇਨਤੀ ਹੈ ਕਿ ਜਿਹੜੀ ਇਹ ਸਾਡੀ ਇਹ ਮੰਗ ਆ, ਇਹਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ। ਅਸੀਂ ਡੀਸੀ ਦਾ ਸਾਹਿਬ ਦੇ ਵੀ ਧੰਨਵਾਦ ਹੋਵਾਂਗੇ, ਮੁੱਖ ਮੰਤਰੀ ਸਾਹਿਬ ਦੇ ਵੀ ਧੰਨਵਾਦ ਹੋਵਾਂਗੇ ਅਗਰ ਇਹ ਜਿਹੜਾ ਨੋਟੀਫਿਕੇਸ਼ਨ ਲਾਗੂ ਕਰ ਦਿੱਤਾ ਜਾਵੇ।